ਸਾਰੇ ਪਿੰਡ ਵਿੱਚ ਹਲਚਲੀ ਮੱਚ ਗਈ। ਘਰ-ਘਰ ਭੰਗ ਦੀ ਚਰਚਾ ਸੀ। ਹੋਰ ਤਾਂ ਸਾਰੇ ਘਰੀਂ ਪਰਦਾ ਕੱਜਿਆ ਗਿਆ, ਪਰ ਗੰਡਾ ਸਿੰਘ ਦੇ ਘਰ ਵਿੱਚ ਤਾਂ ਸਏ ਦੀ ਛੱਡ ਪਏ ਦੀ ਪੈ ਗਈ। ਜੁਆਈ ਭਾਈ ਪਹਿਲੀ ਵੇਰਾਂ ਘਰ ਆਇਆ ਸੀ ਤੇ ਉਸ ਦਾ ਇਹ ਹਾਲ ਕਿ ਸਾਰੀ ਰਾਤ ਵਿਚਾਰੇ ਨੇ ਅੱਖ ਨਹੀਂ ਪੁੱਟੀ। ਬਚਨ ਸਿੰਘ ਦੀ ਜ਼ਬਾਨੀ ਉਹਨਾਂ ਨੂੰ ਪਤਾ ਲੱਗਾ ਸੀ ਕਿ ਗੁਰਦੁਆਰਿਓਂ ਭੰਗ ਪੀਤੀ ਸੂ, ਕਿਉਂਕਿ ਜਦ ਰਾਤੀਂ ਬਚਨ ਸਿੰਘ ਉਸਨੂੰ ਪਿੱਠ 'ਤੇ ਚੁੱਕ ਕੇ ਉਹਨਾਂ ਦੇ ਘਰ ਪਹੁੰਚਾਉਣ ਆਇਆ ਸੀ ਤਾਂ ਉਸਨੇ ਦੱਸਿਆ ਸੀ ਕਿ ਜਦ ਉਹ ਗੁਰਦੁਆਰੇ ਗਿਆ ਤਾਂ ਭਾਈ ਹੋਰਾਂ ਤਾਂ ਉੱਥੇ ਨਹੀਂ ਸਨ, ਪਰ ਇੱਕ ਸੰਤ ਮੰਜੇ 'ਤੇ ਸੁੱਤਾ ਹੋਇਆ ਸੀ ਤੇ ਪ੍ਰਤਾਪ ਸਿੰਘ ਭੁੰਜੇ ਪਿਆ ਸੀ। ਗੰਡਾ ਸਿੰਘ ਦੇ ਟੱਬਰ ਨੇ ਬਥੇਰੇ ਓੜ-ਪੋੜ ਕੀਤੇ, ਕੰਨਾਂ ਵਿੱਚ ਤੇਲ ਪਾਇਆ, ਸਿਰ ਝੱਸਿਆ, ਅੰਬ ਦਾ ਅਚਾਰ ਮੂੰਹ 'ਚ ਤੁੰਨਿਆ, ਪਰ ਉਸ ਵਿਚਾਰੇ ਦੇ ਅੰਦਰ ਤਾਂ ਲੰਘਦਾ ਹੀ ਕੁਝ ਨਹੀਂ ਸੀ। ਦੁੱਧ ਘਿਓ ਰਲਾ ਕੇ ਪਿਲਾਇਆ ਤਾਂ ਉਹ ਵੀ ਮੂੰਹ ਵਿੱਚੋਂ ਹੀ ਵਗ ਗਿਆ। ਹੌਲੀ-ਹੌਲੀ ਮੁੰਡੇ ਦੀ ਹਾਲਤ ਵਧੇਰੇ ਖ਼ਰਾਬ ਹੋਣ ਲੱਗੀ। ਅੱਖਾਂ ਪਥਰਾ ਗਈਆਂ, ਮੂੰਹ ਨੀਲਾ ਹੁੰਦਾ ਜਾਵੇ, ਸਾਰਾ ਜੁੱਸਾ ਗੜੇ ਵਰਗਾ ਹੋ ਗਿਆ। ਇੱਥੋਂ ਤੱਕ ਕਿ ਮੁੰਡਾ ਸ਼ਤੀਰੀ ਵਾਂਗ ਆਕੜ ਗਿਆ। ਲੱਗੇ ਸਾਰਿਆਂ ਦੇ ਹੋਸ਼ ਉੱਡਣ। ਲਾਗਲੇ ਪਿੰਡ ਸਰਕਾਰੀ ਹਸਪਤਾਲ ਸੀ। ਵੱਡੇ ਵੇਲੇ ਜਾ ਕੇ ਡਾਕਟਰ ਨੂੰ ਲਿਆਂਦਾ ਗਿਆ। ਉਹ ਦੱਸਿਆ ਕਿ ਮੁੰਡੇ ਨੂੰ ਜ਼ਹਿਰ ਦਿੱਤਾ ਗਿਆ ਏ। ਮੁੰਡਾ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਦੂਜੇ ਪਾਸੇ ਪਾਲਾ ਸਿੰਘ ਤੇ ਉਹਦੀ ਮੰਡਲੀ ਨੂੰ ਵੀ ਹੱਥਾਂ-ਪੈਰਾਂ ਦੀ ਪੈ ਗਈ। ਚੋਰ ਨੂੰ ਆਪਣਾ ਪਾਲਾ ਮਾਰਦਾ ਹੈ। ਪਾਲਾ ਸਿੰਘ ਨੂੰ ਵਧੇਰੇ ਫ਼ਿਕਰ ਇਸ ਲਈ ਪਿਆ ਕਿ ਜੇ ਪੁਲਿਸ ਨੂੰ ਉਹਨਾਂ ਦੀ ਕੱਲ੍ਹ ਵਾਲੀ ਕਾਰਵਾਈ ਦਾ ਪਤਾ ਲੱਗਾ ਤਾਂ ਸਾਰੀ ਗੱਲ ਉਸ ਦੇ ਸਿਰ 'ਤੇ ਆਵੇਗੀ, ਕਿਉਂਕਿ ਉਹ ਅੱਗੇ ਵੀ ਦੋ-ਤਿੰਨ ਸਾਲ ਦਸ ਨੰਬਰੀਆਂ ਦੀ ਲਿਸਟ ਵਿੱਚ ਰਹਿ ਚੁੱਕਾ ਸੀ ਤੇ ਲਗਾਤਾਰ ਚੋਖਾ ਚਿਰ ਪੁਲਿਸ ਦੀ ਕਈ ਤਰ੍ਹਾਂ ਦੀ ਸੇਵਾ-ਸਹਾਇਤਾ ਕਰਨ 'ਤੇ ਮਸੇ-ਮਸੇ ਉਸ ਦੇ ਗਲੋਂ ਦਸ ਨੰਬਰ ਦਾ ਫਾਹਾ ਲੱਥਾ ਸੀ। ਹੁਣ ਪ੍ਰਤਾਪ ਸਿੰਘ ਦਾ ਜਿਹੋ ਜਿਹਾ ਹਾਲ ਵੇਖ ਆਇਆ ਸੀ, ਉਸ ਤੋਂ ਉਹ ਹੋਰ ਵੀ ਡਰ ਗਿਆ। ਉਸ ਨੂੰ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਮਾਰਨ ਦੀ ਸੁੱਝੀ। ਅਗਲਵਾਂਢੇ ਹੀ ਜਾ ਥਾਣੇ ਰਿਪੋਰਟ ਕਰ ਦਿੱਤੀ ਕਿ ਜੀਵਾ ਸਿੰਘ ਦੇ ਮੁੰਡੇ ਬਚਨ ਸਿੰਘ ਨੇ ਗੰਡਾ ਸਿੰਘ ਦੇ ਜੁਆਈ ਨੂੰ ਭੰਗ ਵਿੱਚ ਜ਼ਹਿਰ ਪਾ ਕੇ ਪਿਆ ਦਿੱਤਾ ਹੈ। ਦੁਪਹਿਰ ਨੂੰ ਥਾਣਾ ਦਗੜ-ਦਗੜ ਕਰਦਾ ਆ ਗਿਆ। ਆਉਂਦਿਆਂ ਹੀ ਇੱਕ ਸਿਪਾਹੀ ਜੀਵਾ ਸਿੰਘ ਦੇ ਬੂਹੇ 'ਤੇ ਤਾਇਨਾਤ ਕਰਕੇ ਥਾਣੇਦਾਰ ਗੰਡਾ ਸਿੰਘ ਦੇ ਘਰ ਜਾ ਪੁੱਜਾ। ਉੱਧਰ ਇੱਕ ਹਵਲਦਾਰ ਬਚਨ ਸਿੰਘ ਦੇ ਘਰ ਦੀ ਤਲਾਸ਼ੀ ਲੈ ਰਿਹਾ ਸੀ ਤੇ ਇੱਧਰ ਥਾਣੇਦਾਰ ਮੌਕਾ ਵੇਖਣ ਲਈ ਗੁਰਦੁਆਰੇ ਜਾ ਵੜਿਆ। ਨਾਲ ਹੋਰ ਵੀ ਚੋਖੀ ਭੀੜ ਸੀ। ਗੁਰਦੁਆਰੇ ਜਾ ਕੇ ਉਸ ਨੇ ਡਿੱਠਾ ਕਿ ਬਚਨ ਸਿੰਘ ਭਾਈ ਹੋਰਾਂ ਦੇ ਸਿਰ ਵਿੱਚ ਤੇਲ ਝੱਸ ਰਿਹਾ ਹੈ ਤੇ ਭਾਈ ਹੋਰੀਂ ਉਸ ਦੇ ਅੱਗੇ ਬੈਠੇ ਝੁਠਲਾ ਰਹੇ ਹਨ। ਪੁਲਿਸ ਨੇ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ। ਫਿਰ ਮਕਾਨ ਦੀ ਤਲਾਸ਼ੀ ਸ਼ੁਰੂ ਕੀਤੀ, ਪਰ ਉਹਨਾਂ ਨੂੰ ਜੋ ਕੁਝ ਚਾਹੀਦਾ ਸੀ ਉਹ ਝਟਪਟ ਹੀ ਮਿਲ ਗਿਆ। ਬਹੁਤੀ ਖੇਚਲ-ਖਜਾਲਤ ਨਾ ਕਰਨੀ ਪਈ। ਇੱਕ ਨੁੱਕਰੇ ਨੁਗਦੇ ਵਾਲਾ ਪਰਨਾ ਪਿਆ ਸੀ। ਸੁੱਖਾ ਛਾਣ ਕੇ ਭਾਈ ਹੋਰਾਂ ਜਿਉਂ ਦਾ ਤਿਉਂ ਹੀ ਸੁੱਟ ਦਿੱਤਾ ਸੀ। ਕਾਹਲੀ ਦੇ ਕਾਰਨ ਨਾ ਤਾਂ ਉਹਨਾਂ ਨੇ ਵਿੱਚੋਂ ਨੁਗਦਾ ਹੀ ਕੱਢ ਕੇ ਸੁੱਟਿਆ ਤੇ ਨਾ ਹੀ ਪਰਨਾ ਸਾਫ਼ ਕੀਤਾ। ਡਾਕਟਰ ਨੇ ਸੱਦਿਆ ਗਿਆ। ਡਾਕਟਰ ਨੂੰ ਸੱਦਿਆ ਗਿਆ। ਉਸ ਨੇ ਨੁਗਦੇ ਨੂੰ ਟੈਸਟ ਕਰਨ ਲਈ ਉਸ ਨੂੰ ਭੋਰਿਆ ਤਾਂ ਉਸ ਵਿੱਚੋਂ ਘਸੇ ਹੋਏ ਦੋ ਪੈਸੇ ਨਿਕਲੇ। ਇਹ ਇੰਨੇ ਘਸ ਗਏ ਸਨ ਕਿ ਉਹਨਾਂ ਦਾ ਤੇਲ ਮਸੇ ਅੱਧਾ ਰਹਿ ਗਿਆ ਸੀ। ਡਾਕਟਰ ਨੂੰ ਤੇ ਪੁਲਿਸ ਨੂੰ ਹੁਣ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਹ ਪੈਸੇ ਹੀ ਭੰਗ ਵਿੱਚ ਘੋਟ ਕੇ ਪ੍ਰਤਾਪ ਸਿੰਘ ਨੂੰ ਪਿਆਏ ਗਏ ਹਨ।
ਬਚਨ ਸਿੰਘ ਤੇ ਭਾਈ ਜੀ ਨੂੰ ਹੱਥਕੜੀਆਂ ਵੱਜ ਗਈਆਂ ਤੇ ਓਧਰ ਜੀਵਾ ਸਿੰਘ ਦੇ ਘਰ ਕੁਰਲਾਟ ਮੱਚ ਗਈ। ਕੋਲ ਹੀ ਪਾਲਾ ਸਿੰਘ ਤੇ ਉਸ ਦੀ ਮੰਡਲੀ ਦੇ ਕਈ ਜਣੇ ਖੜ੍ਹੇ ਸਨ। ਭਾਵੇਂ ਭੰਗ ਦੀ ਖੁਸ਼ਕੀ ਨਾਲ ਸਾਰਿਆਂ ਦੇ ਸਿਰ ਭੌਂ ਰਹੇ ਸਨ, ਪਰ ਇਸ ਮੌਕੇ ਤੋਂ ਉਹ ਅਵੇਸਲੇ ਨਹੀਂ ਸਨ ਰਹਿਣਾ ਚਾਹੁੰਦੇ। ਨੁਗਦੇ ਵਿੱਚੋਂ ਪੈਸੇ ਨਿਕਲੇ ਦੇਖ ਕੇ ਸਾਰੇ ਹੀ ਹੱਕੇ-ਬੱਕੇ ਰਹਿ ਗਏ। ਉਹਨਾਂ ਦੀ ਸਮਝ ਵਿੱਚ ਨਹੀਂ ਸੀ ਆਉਂਦਾ ਕਿ ਇਹ ਪੈਸੇ ਕਿਸ ਨੇ ਪਾ ਦਿੱਤੇ, ਪਰ ਕੁਝ ਵੀ ਹੋਵੇ, ਉਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਜਿਸ ਬਚਨ ਸਿੰਘ ਨੂੰ ਫਸਾਉਣ ਲਈ ਤੇ ਆਪਣਾ ਫਾਹਾ ਛੁਡਾਉਣ ਲਈ ਉਹਨਾਂ ਐਵੇਂ ਪਾਣੀ ਵਿੱਚ ਸੋਟਾ ਹੀ ਮਾਰਿਆ ਸੀ, ਉਸ ਦੇ ਵਿਰੁੱਧ ਹੁਣ ਆਪਣੇ ਆਪ ਹੀ ਪੁਲਿਸ ਨੂੰ ਸਬੂਤ ਮਿਲ ਗਿਆ ਸੀ। ਫਿਰ ਇਸ 'ਤੇ ਵਾਧਾ ਇਹ ਕਿ ਇਹ ਤਾਂ ਮੌਕੇ ਤੋਂ ਫੜਿਆ ਗਿਆ ਤੇ ਦੂਜੇ ਪ੍ਰਤਾਪ ਸਿੰਘ ਦੇ ਸਹੁਰਿਆਂ ਨੇ ਬਿਆਨ ਵਿੱਚ ਲਿਖਵਾਇਆ ਸੀ ਕਿ ਰਾਤੀਂ ਨੌਂ ਵਜੇ ਬਚਨ ਸਿੰਘ ਸਾਡੇ ਮੁੰਡੇ ਨੂੰ ਚੁੱਕ ਕੇ ਘਰ ਛੱਡ ਗਿਆ ਸੀ ਤੇ ਇਹ ਵੀ ਕਹਿ ਗਿਆ ਸੀ ਕਿ ਬਹੁਤੀ ਭੰਗ ਪੀਣ ਨਾਲ ਇਹ ਬੇਹੋਸ਼ ਹੋ ਗਿਆ ਹੈ। ਇਸ ਤੋਂ ਛੁੱਟ ਪਾਲਾ ਸਿੰਘ ਦੀ ਮੰਡਲੀ ਨੇ ਪੁਲਿਸ ਦੇ ਹੱਥ ਵੀ ਲੱਗਦੇ ਹੱਥ ਗਰਮ ਕਰਾ ਦਿੱਤੇ ਸਨ। ਦੋਹਾਂ ਮੁਲਜ਼ਮਾਂ ਦਾ ਚਲਾਨ ਹੋ ਗਿਆ ਤੇ ਮੁਕੱਦਮਾ ਅਦਾਲਤ ਵਿੱਚ ਪੇਸ਼ ਹੋਇਆ। ਜੀਵਾ ਸਿੰਘ ਭਾਵੇਂ ਖੰਘ-ਤਾਪ ਨਾਲ ਬਿਮਾਰ ਪਿਆ ਸੀ, ਪਰ ਉਸ ਵੱਲੋਂ ਇੱਕ ਵਕੀਲ ਖੜ੍ਹਾ ਕੀਤਾ ਗਿਆ। ਇਸਤਗਾਸੇ ਵੱਲੋਂ ਜੋ ਗਵਾਹੀਆਂ ਹੋਈਆਂ, ਉਹਨਾਂ ਵਿੱਚ ਪਾਲਾ ਸਿੰਘ ਦੀ ਗਵਾਹੀ ਇਸ ਤਰ੍ਹਾਂ ਸੀ। ਵਕੂਏ ਵਾਲੇ ਦਿਨ ਮੈਂ ਆਪਣੇ ਘਰ ਮੌਜੂਦ ਸਾਂ। ਸ਼ਾਮ ਦੇ ਪੰਜ ਵਜੇ ਜਦ ਗੁਰਦੁਆਰੇ ਗਿਆ ਤਾਂ ਬਚਨ ਸਿੰਘ ਤੇ ਪ੍ਰਤਾਪ ਸਿੰਘ ਭੰਗ ਘੋਟ ਰਹੇ ਸਨ। ਭਾਈ ਹੋਰਾਂ ਪੂਜਾ-ਪਾਠ ਵਿੱਚ ਲੱਗੇ ਹੋਏ ਸਨ। ਮੈਂ ਉੱਥੇ ਥੋੜ੍ਹਾ ਚਿਰ ਬੈਠ ਕੇ ਮੁੜ ਆਇਆ। ਰਾਤੀਂ ਨੌਂ ਕੁ ਵਜੇ ਜਦ ਮੈਂ ਗਲੀ ਵਿੱਚੋਂ ਲੰਘ ਰਿਹਾ ਸਾਂ ਤਾਂ ਬਚਨ ਸਿੰਘ ਨੇ ਮੈਨੂੰ ਵੇਖਿਆ। ਉਹ ਪ੍ਰਤਾਪ ਸਿੰਘ ਨੂੰ ਪਿੱਠ 'ਤੇ ਚੁੱਕੀ ਉਸ ਦੇ ਸਹੁਰਿਆਂ ਦੇ ਘਰ ਲੈ ਜਾ ਰਿਹਾ ਸੀ। ਮੈਂ ਇਸ ਨੂੰ ਕਈ ਆਵਾਜ਼ਾਂ ਦਿੱਤੀਆਂ, ਪਰ ਇਸ ਕੋਈ ਜਵਾਬ ਨਾ ਦਿੱਤਾ। ਇਸ ਤੋਂ ਬਾਅਦ ਪਾਲਾ ਸਿੰਘ ਦੀ ਮੰਡਲੀ ਦੀਆਂ ਕੁਝ ਗਵਾਹੀਆਂ ਹੋਈਆਂ। ਉਹਨਾਂ ਦਾ ਮਤਲਬ ਵੀ ਲਗਭਗ ਇਹੋ ਸੀ। ਜਦ ਮੁਲਜ਼ਮਾਂ ਦੇ ਬਿਆਨ ਸ਼ੁਰੂ ਹੋਏ ਤਾਂ ਭਾਈ ਹੋਰਾਂ ਨੂੰ ਜੋ ਕੁਝ ਤੋਤੇ ਵਾਂਗ ਪੜ੍ਹਾਇਆ ਗਿਆ ਸੀ, ਉਸ ਦੇ ਆਧਾਰ 'ਤੇ ਬੋਲੇ, "ਮੈਨੂੰ ਆਣ ਕਰ ਕਰ ਕੇ ਬਚਨ ਸਿੰਘ ਨੇ ਭੰਗ ਘੋਟਣ ਲਈ ਕਿਹਾ ਸੀ। ਸਰਦਾਈ ਲਿਆਉਣ ਲਈ ਆਣ ਕਰ ਕਰ ਕੇ ਚਾਰ ਆਨੇ ਦੇ ਪੈਸੇ ਵੀ ਇਸ ਨੇ ਦਿੱਤੇ ਸਨ। ਮੈਂ ਹੀ ਦੋਹਾਂ ਆਨਿਆਂ" ਕਹਿੰਦੇ-ਕਹਿੰਦੇ ਭਾਈ ਹੋਰੀਂ ਰੁਕ ਗਏ। ਹਾਕਮ ਨੇ, ਜਿਹੜਾ ਐਂਗਲੋ ਇੰਡੀਅਨ ਸੀ, ਸਰਕਾਰੀ ਵਕੀਲ ਤੋਂ ਪੁੱਛਿਆ, "ਵੈਲ, ਯੇ ਮੁਲਜ਼ਮ ਅਪਨੇ ਬਿਆਨ ਮੇਂ ਕਰ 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 ਕੇ ਕਰ ਕਿਆ ਬੋਲਤਾ ਹੈ?" ਵਕੀਲ ਨੇ ਇਸ ਦਾ ਅੰਗਰੇਜ਼ੀ ਵਿੱਚ ਉੱਤਰ ਦਿੱਤਾ ਤੇ ਸਾਹਿਬ ਹੱਸ ਪਿਆ। ਆਪਣੇ ਬਿਆਨ ਦੀ ਲੜੀ ਆਰੰਭਦੇ ਹੋਏ ਭਾਈ ਹੋਰੀਂ ਬੋਲੇ, "ਦੋ ਆਨਿਆਂ ਦੀ ਸ਼ਰਦਾਈ ਲਿਆਂਦੀ ਸੀ ਹਜ਼ੂਰ, ਆਣ ਕਰ ਕੇ, ਮੇਰਾ ਤੇ ਇਸ ਵਿੱਚ ਕੋਈ ਕਸੂਰ ਵੀ ਨਹੀਂ, ਮੈਨੂੰ ਜਿਹੜੀ ਮਰਜ਼ੀ ਸਹੁੰ ਚੁਕਾ ਲਓ।" ਬਚਨ ਸਿੰਘ ਦਾ ਵਕੀਲ ਪੂਰਾ ਉਸਤਾਦ ਸੀ। ਉਹ ਜਿਰ੍ਹਾ ਦੇ ਸਿਲਸਿਲੇ ਵਿੱਚ ਭਾਈ ਹੋਰਾਂ ਤੋਂ ਪੁੱਛਣ ਲੱਗਾ, "ਤੁਸਾਂ ਸਰਦਾਈ ਕਿਸ ਕੋਲੋਂ ਲਿਆਂਦੀ ਸੀ?" "ਦੇਵੀ ਦਿਆਲ ਹਟਵਾਣੀਏ ਦੇ ਮੁੰਡੇ ਪਾਸੋਂ ਆਣ ਕਰ ਕਰ ਕੇ।" "ਉਹਨਾਂ ਨੂੰ ਤੁਸੀਂ ਕੀ ਦਿੱਤਾ ਸੀ?" "ਚੁਆਨੀ।" "ਤੇ ਉਹਨੇ ਤੁਹਾਨੂੰ ਮੋੜ ਕੇ ਕੀ ਦਿੱਤਾ?" "ਦੁਆਨੀ।" "ਅੱਛਾ, ਉਸ ਨੇ ਤੁਹਾਨੂੰ ਦੁਆਨੀ ਦੇ ਕਿੰਨੇ ਪੈਸੇ ਦਿੱਤੇ ਸਨ?" ਇਸ ਵੇਲੇ ਮਗਰ ਖਲੋਤੇ ਪਾਲਾ ਸਿੰਘ ਨੇ ਇਸ਼ਾਰਿਆਂ ਨਾਲ ਦੋ ਉਂਗਲਾਂ ਵਿਖਾ ਕੇ ਬਥੇਰਾ ਸਮਝਾਇਆ, ਪਰ ਭਾਈ ਹੋਰਾਂ ਤਾਂ ਨਿਪਟ ਗਊ ਦੇ ਜਾਏ ਸਨ। ਉਹਨਾਂ ਨੂੰ ਸਮਝ ਹੀ ਨਹੀਂ ਆਈ ਤੇ ਬੋਲੇ, "ਅੱਠ ਪੈਸੇ।" ਫਿਰ ਵਕੀਲ ਨੇ ਪੁੱਛਿਆ, "ਉਹ ਪੈਸੇ ਤੁਸਾਂ ਕੀ ਕੀਤੇ?" "ਮੈਂ ਆਣ ਕਰ ਕਰ ਕੇ ਝੱਗੇ ਦੇ ਖੀਸੇ ਵਿੱਚ ਪਾ ਲਏ ਸਨ।" "ਤੇ ਸ਼ਰਦਾਈ ਵਾਲੀ ਪੁੜੀ?"
ਉਹ ਵੀ ਉਸੇ ਖੀਸੇ ਵਿੱਚ ਆਣ ਕਰ ਕਰ ਕੇ। ਤੇ ਡੇਰੇ ਜਾ ਕੇ ਤੁਸਾਂ ਉਹਨਾਂ ਪੈਸਿਆਂ ਨੂੰ ਕਿੱਥੇ ਰੱਖਿਆ?" ਭਾਈ ਹੋਰਾਂ ਨੂੰ ਕਿਸੇ ਭੁੱਲੀ ਗੱਲ ਦਾ ਚੇਤਾ ਆ ਗਿਆ ਤੇ ਉਹ ਡੱਕੇ ਡੋਲੇ ਖਾਂਦੇ ਹੋਏ ਬੋਲੇ, "ਮਗਰੋਂ ਮੇਰੇ ਖੀਸੇ 'ਚੋਂ ਆਣ ਕਰ ਕਰ ਕੇ ਛੇ ਪੈਸੇ ਨਿਕਲੇ ਸਨ, ਸ਼ਾਇਦ ਦੋ ਪੈਸੇ ਦੌਰੀ ਵਿੱਚ।" "ਨਾ ਸੱਚ! ਭੂੰਜੇ ਡਿੱਗ ਪਏ ਹੋਣਗੇ ਆਣ ਕਰ ਕਰ ਕੇ। ਤੇ ਉਹ ਜਿਹੜੇ ਦੋ ਪੈਸੇ ਨੁਗਦੇ ਵਿੱਚ ਨਿਕਲੇ ਸਨ?" ਰੋਹਬ ਨਾਲ, "ਉਹ ਕਿੱਥੋਂ ਆਏ ਸਨ?" ਭਾਈ ਹੋਰਾਂ ਦੀਆਂ ਲੱਤਾਂ ਕੰਬਣ ਲੱਗ ਪਈਆਂ ਤੇ ਨੰਗੇ ਗੋਡੇ ਇੱਕ ਦੂਜੇ ਨਾਲ ਖਟ-ਖਟ ਵੱਜਣ ਲੱਗੇ। ਮਾਮਲਾ ਸਾਫ਼ ਹੁੰਦਾ ਵੇਖ ਕੇ ਉਹ ਭੰਬਲ-ਭੂਸਿਆਂ ਵਿੱਚ ਪੈ ਗਏ। ਵਕੀਲ ਨੇ ਜਦ ਉਹਨਾਂ ਨੂੰ ਜੱਕੋ-ਤੱਕੀ ਵਿੱਚ ਵੇਖਿਆ ਤਾਂ ਹੋਰ ਜ਼ਰਾ ਅੱਖਾਂ ਟੇਢੀਆਂ ਕਰਕੇ ਬੋਲਿਆ, "ਸੱਚ-ਸੱਚ ਦੱਸੋਗੇ ਤਾਂ ਬਚ ਜਾਓਗੇ, ਨਹੀਂ ਤਾਂ ਸਾਰੀ ਉਮਰ ਵਿੱਚ ਜੇਲ੍ਹਖਾਨਾ ਮਿਲੇਗਾ, ਫਿਰ ਬੈਠੇ ਕਰਮਾਂ ਨੂੰ ਰੋਵੋਗੇ।" ਭਾਈ ਹੋਰਾਂ ਦੇ ਰਹਿੰਦੇ-ਖੂੰਹਦੇ ਦੇਵਤੇ ਵੀ ਕੂਚ ਕਰ ਗਏ। ਉਹ ਵਕੀਲ ਅੱਗੇ ਹੱਥ ਜੋੜ ਕੇ ਬੋਲੇ, "ਹਜ਼ੂਰ, ਆਣ ਕਰ ਕਰ ਕੇ ਸੱਚੋ-ਸੱਚ ਕਹਾਂਗਾ। ਇਹ ਪੈਸੇ ਮੇਰੇ ਖੀਸੇ ਵਿੱਚੋਂ ਹੀ ਸ਼ਰਦਈ ਵਿੱਚ ਰਲ ਕੇ ਕੂੰਡੇ ਵਿੱਚ ਪੈ ਗਏ ਸਨ। ਮੈਨੂੰ ਮਗਰੋਂ ਖ਼ਿਆਲ ਆ ਗਿਆ ਸੀ।" ਪਾਲਾ ਸਿੰਘ ਹੋਰਾਂ ਦੇ ਮੂੰਹ ਫੱਕ ਹੋ ਗਏ। ਉਹਨਾਂ ਦੀ ਬੇੜੀ ਦਾ ਚੱਪੂ ਇੱਕ ਅਜਿਹੇ ਅਣਜਾਣ ਮਲਾਹ ਦੇ ਹੱਥ ਵਿੱਚ ਸੀ, ਜਿਸ ਤੋਂ ਉਹਨਾਂ ਨੂੰ ਇਹੋ ਮਾਲੂਮ ਹੁੰਦਾ ਸੀ ਕਿ ਹੁਣ ਵੀ ਡੁੱਬੇ, ਹੁਣ ਵੀ ਡੁੱਬੇ। ਵਕੀਲ ਨੇ ਭਾਈ ਹੋਰਾਂ ਨੂੰ ਥਾਪੀ ਦੇ ਕੇ ਮਿਠਾਸ ਨਾਲ ਕਿਹਾ, "ਸ਼ਾਬਾਸ਼, ਮੈਂ ਤੁਹਾਡੇ ਤੋਂ ਬੜਾ ਖੁਸ਼ ਹਾਂ। ਗੁਰੂ ਦੇ ਸਿੱਖ ਤੇ ਫਿਰ ਤੁਹਾਡੇ ਵਰਗੇ ਗ੍ਰੰਥੀ ਕਦੇ ਝੂਠ ਨਹੀਂ ਬੋਲਦੇ ਹੁੰਦੇ।" ਇਸ ਥਾਪੀ ਨੇ ਮਾਨੋ ਭਾਈ ਹੋਰਾਂ ਦੀ ਕਾਇਆ ਪਲਟ ਦਿੱਤੀ। ਉਹਨਾਂ ਅਲਫ਼ ਤੋਂ ਯੇ ਤੱਕ ਸਭ ਗੱਲਾਂ ਸੱਚ-ਸੱਚ ਦੱਸ ਦਿੱਤੀਆਂ ਤੇ ਇਹ ਵੀ ਕਹਿ ਦਿੱਤਾ ਕਿ ਬਚਨ ਸਿੰਘ ਦਾ ਇਸ ਵਿੱਚ ਉੱਕਾ ਕੋਈ ਹੱਥ ਨਹੀਂ ਸੀ। ਇਸ ਤੋਂ ਬਾਅਦ ਬਚਨ ਸਿੰਘ ਦਾ ਬਿਆਨ ਹੋਇਆ। ਉਸ ਨੇ ਕਿਹਾ, "ਮੈਂ ਵਕੂਏ ਵਾਲੇ ਦਿਨ ਸਵੇਰੇ ਸੱਤ ਵਜੇ ਦਾ ਤਹਿਸੀਲ ਗਿਆ ਹੋਇਆ ਸਾਂ। ਇੱਕ ਜ਼ਮੀਨ ਦੇ ਰਾਜ਼ੀਨਾਮੇ ਬਾਰੇ ਬਾਪੂ ਹੋਰਾਂ ਮੈਨੂੰ ਭੇਜਿਆ ਸੀ। ਇਸ ਦੇ ਸਬੂਤ ਲਈ ਤਹਿਸੀਲਦਾਰ ਦੀ ਸ਼ਹਾਦਤ ਹੋਈ। ਰਾਤ ਦੇ ਅੱਠ ਸਵਾ ਅੱਠ ਵਜੇ ਜਦ ਮੈਂ ਪਿੰਡ ਵੜਿਆ ਤਾਂ ਮੇਰੀ ਸਲਾਹ ਸੀ ਕਿ ਭਾਈ ਹੋਰਾਂ ਨੂੰ ਮਿਲਦਾ ਜਾਵਾਂ, ਕਿਉਂਕਿ ਪਿੰਡ ਦੇ ਗੁਰਦੁਆਰੇ ਵਿੱਚ ਮੁੰਡੇ-ਕੁੜੀਆਂ ਦਾ ਇੱਕ ਸਕੂਲ ਖੋਲ੍ਹਣ ਲਈ ਇਹਨਾਂ ਨਾਲ ਮੇਰੀ ਗੱਲਬਾਤ ਹੋ ਰਹੀ ਸੀ। ਮੈਂ ਗੁਰਦੁਆਰੇ ਦੀ ਉਤਲੀ ਛੱਤ ਜਾ ਕੇ ਡਿੱਠਾ ਕਿ ਭਾਈ ਹੋਰੀਂ ਉੱਥੇ ਮੌਜੂਦ ਨਹੀਂ ਸਨ। ਇੱਕ ਨਿਰਮਲਾ ਸਾਧ, ਜੋ ਉਸ ਦਿਨ ਤੋਂ ਬਾਅਦ ਨਹੀਂ ਡਿੱਠਾ, ਮੰਜੇ 'ਤੇ ਪਿਆ ਸੀ ਤੇ ਪ੍ਰਤਾਪ ਸਿੰਘ ਭੂੰਜੇ। ਮੈਂ ਦੋਹਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਜਾਗੇ। ਕੋਲ ਹੀ ਭੰਗ ਵਾਲੇ ਭਾਂਡੇ ਤੇ ਦੌਰੀ ਡੰਡਾ ਵੇਖ ਕੇ ਮੈਂ ਸਮਝ ਗਿਆ ਕਿ ਇਹਨਾਂ ਭੰਗ ਪੀ ਲਈ ਹੈ। ਪ੍ਰਤਾਪ ਸਿੰਘ ਦੀ ਹਾਲਤ ਵੇਖ ਕੇ ਮੈਂ ਡਰ ਗਿਆ। ਪਿੰਡ ਦਾ ਜਵਾਈ ਸੀ, ਉਸ ਨੂੰ ਚੁੱਕ ਕੇ ਉਸ ਦੇ ਸਹੁਰੇ ਘਰ ਪਹੁੰਚਾ ਦਿੱਤਾ। ਸਵੇਰੇ ਜਦ ਮੈਂ ਪੈਲੀਆਂ ਵੱਲ ਗਿਆ ਤਾਂ ਮੈਨੂੰ ਕਿਸੇ ਦੱਸਿਆ ਜੋ ਦਰਿਆ ਦੇ ਕੰਢੇ ਕੋਈ ਸਿੱਖ ਮੋਇਆ ਪਿਆ ਹੈ। ਮੈਂ ਉਸੇ ਵੇਲੇ ਉਸ ਦੇ ਦੱਸੇ ਥਾਂ 'ਤੇ ਪੁੱਜਾ ਤੇ ਅੱਗੇ ਭਾਈ ਹੋਰਾਂ ਨੂੰ ਬੇਹੋਸ਼ ਪਿਆ ਵੇਖਿਆ। ਇਹਨਾਂ ਨੂੰ ਚੁੱਕ ਕੇ ਮੈਂ ਗੁਰਦੁਆਰੇ ਲਿਆਂਦਾ। ਜਦ ਬਹੁਤ ਸਾਰੀ ਕੋਸ਼ਿਸ਼ ਕਰਨ 'ਤੇ ਇਹਨਾਂ ਨੂੰ ਹੋਸ਼ ਆਈ ਤਾਂ ਇਹਨਾਂ ਨੇ ਦੱਸਿਆ, ਮੈਨੂੰ ਪਤਾ ਨਹੀਂ ਕਿਹੜੇ ਵੇਲੇ ਮੈਂ ਭੰਗ ਦੇ ਨਸ਼ੇ ਵਿੱਚ ਮੰਜੇ ਥੱਲੇ ਜਾ ਵੜਿਆ। ਸੰਧਿਆ ਨੂੰ ਕੋਈ ਸਾਢੇ ਸੱਤ ਵਜੇ ਮੈਨੂੰ ਜੰਗਲ ਪਾਣੀ ਜਾਣ ਦੀ ਹਾਜਤ ਹੋਈ। ਮੈਂ ਉਸੇ ਤਰ੍ਹਾਂ ਡਿੱਗਦਾ ਢਹਿੰਦਾ ਪਿੰਡੋਂ ਬਾਹਰ ਨਿਕਲ ਗਿਆ। ਲਾਗੇ ਹੀ ਇੱਕ ਅੰਬਾਂ ਦਾ ਬਾਗ ਸੀ। ਉਸ ਵਿੱਚ ਜੰਗਲ ਪਾਣੀ ਹੋ ਕੇ ਜਦ ਮੈਂ ਮੁੜਿਆ ਤਾਂ ਮੈਨੂੰ ਕੋਈ ਪਤਾ ਨਾ ਲੱਗਾ ਜੋ ਕਿੱਧਰੋਂ ਆਇਆ ਹਾਂ ਤੇ ਕਿੱਧਰ ਜਾਣਾ ਹੈ। ਫਿਰ ਮੈਨੂੰ ਕੋਈ ਪਤਾ ਨਹੀਂ ਕਿ ਮੈਂ ਕਿਹੜੇ ਵੇਲੇ ਤੇ ਕਿਹੜੇ ਰਸਤੇ ਦਰਿਆ 'ਤੇ ਪਹੁੰਚ ਕੇ ਬੇਹੋਸ਼ ਹੋ ਗਿਆ। ਇਸ ਤੋਂ ਬਾਅਦ ਪ੍ਰਤਾਪ ਸਿੰਘ ਦੀ ਗਵਾਹੀ ਹੋਈ, ਜੋ ਅਜੇ ਹਸਪਤਾਲ ਵਿੱਚ ਸੀ ਤੇ ਮਸੇਂ ਬੋਲ ਸਕਦਾ ਸੀ। ਉਸ ਨੇ ਭਾਵੇਂ ਸਿੱਖੇ ਸਿਖਾਏ ਅਨੁਸਾਰ ਇੱਧਰ-ਉੱਧਰ ਦੀਆਂ ਬਥੇਰੀਆਂ ਮਾਰੀਆਂ, ਪਰ ਵਕੀਲ ਦੀ ਜਿਰ੍ਹਾ ਅੱਗੇ ਠਹਿਰ ਨਾ ਸਕਿਆ। ਮੁਕੱਦਮੇ ਦਾ ਰੁੱਖ ਹੀ ਪਲਟ ਗਿਆ। ਪਾਲਾ ਸਿੰਘ ਗ੍ਰੰਥੀ ਤੇ ਉਸ ਦੇ ਪੰਜਾਂ ਸਾਥੀਆਂ ਨੂੰ ਅਦਾਲਤ ਦੇ ਹੁਕਮ ਨਾਲ ਗ੍ਰਿਫ਼ਤਾਰ ਕੀਤਾ ਗਿਆ।
ਤੇ ਕੁਝ ਪੇਸ਼ੀਆਂ ਤੋਂ ਬਾਅਦ ਅਦਾਲਤ ਨੇ ਮੁਕੱਦਮੇ ਦਾ ਫੈਸਲਾ ਇਸ ਤਰ੍ਹਾਂ ਸੁਣਾ ਦਿੱਤਾ। ਬਚਨ ਸਿੰਘ ਬਰੀ, ਭਾਈ ਦਸੌਂਧਾ ਸਿੰਘ ਨੂੰ ਅਣਗਹਿਲੀ ਨਾਲ ਇੱਕ ਜਾਨ ਖ਼ਤਰੇ ਵਿੱਚ ਪਾਉਣ ਦੇ ਜੁਰਮ ਵਿੱਚ ਇੱਕ ਸਾਲ ਕੈਦ, ਪਾਲਾ ਸਿੰਘ ਨੂੰ ਝੂਠੀ ਰਿਪੋਰਟ ਪਹੁੰਚਾਉਣ ਬਦਲੇ ਦਫ਼ਾ ਇੱਕ ਸੌ ਸਤੱਤਰ ਹੇਠ ਦੋ ਸਾਲ ਦੀ ਕੈਦ, ਬਾਕੀ ਪੰਜਾਂ ਨੂੰ ਝੂਠੀ ਗਵਾਹੀ ਦੇਣ ਦੇ ਬਦਲੇ ਇੱਕ ਸੌ ਤਰਾਨਵੇਂ ਹੇਠ ਛੇ-ਛੇ ਮਹੀਨੇ ਦੀ ਕੈਦ। ਭਾਵੇਂ ਪਾਲਾ ਸਿੰਘ ਤੇ ਉਹਦੇ ਸਾਥੀਆਂ 'ਤੇ ਭਾਈ ਜੀ ਨੇ ਕੀਤੇ ਦਾ ਹੀ ਫਲ ਪਾਇਆ ਸੀ, ਪਰ ਪਾਲਾ ਸਿੰਘ ਦੀ ਬਾਕੀ ਮੰਡਲੀ ਉੱਤੇ ਉਲਟਾ ਅਸਰ ਹੋਇਆ ਤੇ ਉਹ ਬਚਨ ਸਿੰਘ ਉੱਤੇ ਦੰਦ ਪੀਹਣ ਲੱਗ ਪਏ। ਖਾਸ ਕਰਕੇ ਪਾਲਾ ਸਿੰਘ ਦੇ ਕੁਝ ਗੂੜ੍ਹੇ ਦੋਸਤ ਤਾਂ ਉਡੀਕ ਵਿੱਚ ਸਨ ਕਿ ਕਦੋਂ ਪਾਲਾ ਸਿੰਘ ਬਾਹਰ ਆਵੇ ਤੇ ਬਚਨ ਸਿੰਘ ਤੋਂ ਗਿਣ-ਗਿਣ ਕੇ ਬਦਲੇ ਲੈਣ। ਉਹਨਾਂ ਨੇ ਸਾਰੇ ਪਿੰਡ ਵਿੱਚ ਮਸ਼ਹੂਰ ਕਰ ਦਿੱਤਾ ਕਿ ਬਚਨ ਸਿੰਘ ਨੇ ਹੀ ਭੰਗ ਵਿੱਚ ਪੈਸੇ ਪਾ ਕੇ ਪਾਲਾ ਸਿੰਘ ਨਾਲ ਦੁਸ਼ਮਣੀ ਕੀਤੀ ਸੀ ਤੇ ਉਸਨੇ ਹੀ ਭਾਈ ਹੋਰਾਂ ਦੀ ਗਵਾਹੀ ਉਲਟਵਾ ਕੇ ਸਭ ਨੂੰ ਫਸਾਇਆ। ਇੱਧਰ ਬਚਨ ਸਿੰਘ ਇਹ ਸੋਚ ਕੇ ਕਿ ਕੇਵਲ ਅਵਿੱਦਿਆ ਦੀ ਹੀ ਕਿਰਪਾ ਨਾਲ ਸਾਡੇ ਭਰਾਵਾਂ ਦੀ ਇਹ ਦੁਰਦਸ਼ਾ ਹੋ ਰਹੀ ਹੈ ਕਿ ਉਹ ਗੁਰਦੁਆਰਿਆਂ ਵਰਗੀਆਂ ਪਵਿੱਤਰ ਥਾਵਾਂ 'ਤੇ ਵੀ ਭੰਗ ਤੇ ਅਫ਼ੀਮ ਦੇ ਦੌਰ ਚਲਾ ਕੇ ਆਪਣਾ ਤੇ ਆਪਣੀਆਂ ਨਸਲਾਂ ਦਾ ਸਤਿਆਨਾਸ ਕਰ ਰਹੇ ਹਨ। ਉਹ ਪੱਕੇ ਇਰਾਦੇ ਨਾਲ ਅਵਿੱਦਿਆ ਨੂੰ ਦੂਰ ਕਰਨ ਤੇ ਭਾਈਚਾਰਕ ਸੁਧਾਰ ਲਈ ਕੋਈ ਅਮਲੀ ਸਕੀਮ ਸੋਚਣ ਲੱਗਾ। ਅੰਮ੍ਰਿਤਸਰ ਆਉਣ ਲੱਗਿਆਂ ਬਚਨ ਸਿੰਘ ਨੇ ਉਸ ਬਿਰਧ ਮਹਾਤਮਾ ਪਾਸੋਂ ਪਿੰਡ ਆਉਣ ਦਾ ਇਕਰਾਰ ਕਰ ਲਿਆ ਸੀ। ਉਸੇ ਅਨੁਸਾਰ ਉਸ ਨੇ ਗਿਆਨੀ ਜੀ ਨੂੰ ਸੱਦਾ ਭੇਜਿਆ ਤੇ ਉਹ ਛੇਤੀ ਹੀ ਆ ਗਏ। ਸ਼ਹਿਰ ਸਿਆਲਕੋਟ ਦੇ ਆਪ ਨਿਵਾਸੀ ਸਨ ਤੇ ਉੱਥੇ ਆਪ ਦੇ ਦੋ ਲੜਕੇ ਸਧਾਰਨ ਕੰਮ ਧੰਦਾ ਕਰਦੇ ਸਨ। ਗਿਆਨੀ ਜੀ ਨੇ ਕੁਝ ਚਿਰ ਤੋਂ ਹੀ ਇਹ ਇਰਾਦਾ ਧਾਰ ਲਿਆ ਸੀ ਕਿ ਬਥੇਰਾ ਗ੍ਰਹਿਸਤ ਭੋਗ ਲਿਆ ਹੈ, ਹੁਣ ਬਾਕੀ ਜੀਵਨ ਲੋਕ ਸੇਵਾ ਵੱਲ ਲਾਇਆ ਜਾਵੇ। ਉਹਨਾਂ ਦੇ ਦੋਹਾਂ ਪੁੱਤਰਾਂ ਨੇ ਦਸ-ਦਸ ਰੁਪਏ ਮਹੀਨਾ ਆਪ ਨੂੰ, ਭਾਵੇਂ ਕਿਤੇ ਹੋਣ, ਭੇਜਣਾ ਪ੍ਰਵਾਨ ਕਰ ਲਿਆ ਸੀ। ਇਸ ਤੋਂ ਛੁੱਟ ਥੋੜ੍ਹੀ ਜਿਹੀ ਜਮ੍ਹਾਂ ਪੂੰਜੀ ਉਹਨਾਂ ਦੇ ਆਪਣੇ ਪਾਸ ਵੀ ਸੀ। ਗਿਆਨੀ ਹੋਰਾਂ ਦਾ ਦਰਸ਼ਨ ਕਰਕੇ ਬਚਨ ਸਿੰਘ ਨੂੰ ਬੜੀ ਪ੍ਰਸੰਨਤਾ ਹੋਈ। ਉਸ ਨੇ ਆਪਣੇ ਪਿੰਡ ਦੇ ਆਸ-ਪਾਸ ਇਲਾਕੇ ਦੀ ਹਾਲਤ ਅਜਿਹੇ ਦਰਦ ਭਰੇ ਸ਼ਬਦਾਂ ਵਿੱਚ ਉਹਨਾਂ ਨੂੰ ਸੁਣਾਈ ਕਿ ਗਿਆਨੀ ਜੀ ਦੀਆਂ ਅੱਖਾਂ ਤਰ ਹੋ ਗਈਆਂ। ਉਹਨਾਂ ਨੇ ਮੁਕੱਦਮੇ ਦਾ ਹਾਲ ਸੁਣਿਆ ਤੇ ਬੜੇ ਹੀ ਦੁਖੀ ਹੋਏ ਤੇ ਇਹ ਵੀ ਉਹਨਾਂ ਅਨੁਭਵ ਕੀਤਾ ਕਿ ਬਚਨ ਸਿੰਘ ਇੰਨਾ ਸੱਚਾ, ਦਲੇਰ ਤੇ ਬੇਖੌਫ ਨੌਜਵਾਨ ਹੈ, ਉਸ ਦੇ ਜੀਵਨ ਵਿੱਚ ਕਿੰਨੀ ਤਬਦੀਲੀ ਆ ਗਈ ਹੈ। ਅਖੀਰ ਜਦ ਬਚਨ ਸਿੰਘ ਨੇ ਜਾ ਕੇ ਗੁਰਦੁਆਰੇ ਦੀ ਹਾਲਤ ਵਿਖਾਈ ਤਾਂ ਗਿਆਨੀ ਜੀ ਜਰ ਨਾ ਸਕੇ ਤੇ ਉਹ ਦੀਵਨਪੁਰ ਹੀ ਕੁਝ ਚਿਰ ਲਈ ਟਿਕ ਗਏ। ਗਿਆਨੀ ਜੀ ਬੜੇ ਗੁਰਮੁਖ, ਸਿੱਧੇ-ਸਾਦੇ, ਬਾਣੀ ਦੇ ਰਸੀਏ ਤੇ ਡਾਢੇ ਮਿੱਠ ਬੋਲੇ ਸਨ। ਇਹ ਰੋਜ਼ ਨੇਮ ਨਾਲ ਅੰਮ੍ਰਿਤ ਵੇਲੇ ਉੱਠਦੇ, ਇਸ਼ਨਾਨ ਪਾਣੀ ਕਰਕੇ ਗੁਰਬਾਣੀ ਦਾ ਪਾਠ ਕਰਦੇ, ਫਿਰ ਮਹਾਰਾਜ ਦਾ ਪ੍ਰਕਾਸ਼ ਕਰਦੇ ਸਨ। ਗਿਆਨੀ ਜੀ ਦੇ ਆਉਣ ਦਾ ਜੱਟਾਂ ਨੂੰ ਇੱਕ ਲਾਭ ਜ਼ਰੂਰ ਹੋਇਆ ਕਿ ਅੰਮ੍ਰਿਤ ਵੇਲੇ ਚਾਰ ਵਜੇ ਜਦ ਆਪ ਖੂਹੀ 'ਤੇ ਇਸ਼ਨਾਨ ਕਰਦੇ ਹੁੰਦੇ ਸਨ ਤਾਂ ਪੌਣੀ ਦਾ ਖੜਾਕ ਸੁਣਦਿਆਂ ਹੀ ਜੱਟਾਂ ਦੀ ਨੀਂਦਰ ਖੁੱਲ੍ਹ ਜਾਂਦੀ ਤੇ ਉਹ ਪੰਜਾਲੀਆਂ ਸੰਭਾਲ ਕੇ ਪੈਲੀਆਂ ਵੱਲ ਤੁਰ ਪੈਂਦੇ। ਹੌਲੀ-ਹੌਲੀ ਜੱਟੀਆਂ ਉੱਤੇ ਉਹਨਾਂ ਦਾ ਕੁਝ ਪ੍ਰਭਾਵ ਪੈਣ ਲੱਗਾ। ਉਹ ਪੈਲੀ ਬੰਨੇ ਸਾਗ ਤੋੜਨ ਜਾਂ ਰੋਟੀ ਦੇਣ ਜਾਂਦੀਆਂ ਹੋਈਆਂ ਕਈ ਦਾਣਿਆਂ ਦੀ ਮੁੱਠ, ਕੋਈ ਕਪਾਹ ਦਾ ਤੂੰਬਾ ਤੇ ਕੋਈ ਮੱਕੀ ਦੀਆਂ ਇੱਕ ਦੋ ਛੱਲੀਆਂ ਮੱਥਾ ਟੇਕ ਜਾਂਦੀਆਂ। ਕੁਝ ਸਮਾਂ ਹੋਰ ਲੰਘ ਗਿਆ। ਹੁਣ ਵਿੱਚ-ਵਿੱਚ ਜੱਟ ਵੀ ਲੰਘਦੇ ਹੋਏ ਹਲ ਪੰਜਾਲੀ ਬਾਹਰ ਕੰਧ ਨਾਲ ਖੜ੍ਹੀ ਕਰਕੇ ਢੱਗਿਆਂ ਨੂੰ ਅਗਾਂਹ ਹਿੱਕ ਕੇ ਅੰਦਰ ਲੰਘ ਅਥਵਾ ਬਾਹਰੋਂ ਹੀ ਮੱਥਾ ਟੇਕ ਜਾਂਦੇ ਸਨ। ਬਚਨ ਸਿੰਘ ਦੇ ਉੱਦਮ ਨਾਲ ਜੱਟਾਂ ਦੇ ਕਈ ਨਿੱਕੇ-ਨਿੱਕੇ ਮੁੰਡੇ-ਕੁੜੀਆਂ ਨੂੰ ਇਕੱਠਿਆਂ ਕਰਕੇ ਗਿਆਨੀ ਜੀ ਨੇ ਉਹਨਾਂ ਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ। ਇੱਕ ਤਰਖਾਣ ਨੂੰ ਲੱਕੜੀ ਦੇ ਕੇ ਦਸ-ਪੰਦਰਾਂ ਪੱਟੀਆਂ ਬਣਵਾਈਆਂ। ਕਲਮਾਂ ਲਈ ਬੇਲੇ 'ਚੋਂ ਜਾ ਕੇ ਕਾਹੀਆਂ ਦਾ ਇੱਕ ਥੱਬਾ ਵੱਢ ਲਿਆਂਦਾ ਤੇ ਪਿੰਡ ਦੇ ਘੁਮਿਆਰ ਪਾਸੋਂ ਥੋੜ੍ਹੀ ਜਿਹੀ ਗੇਰੀ ਤੇ ਕੁਝ ਮਿੱਟੀ ਦੇ ਦੀਵੇ ਲੈ ਕੇ ਸਭ ਬਾਲਾਂ ਨੂੰ ਲਿਖਣ ਦਾ ਸਾਮਾਨ ਵੰਡ ਦਿੱਤਾ। ਗਿਆਨੀ ਜੀ ਨੂੰ ਦਿਲ ਪਰਚਾਵੇ ਲਈ ਚੰਗਾ ਸ਼ੁਗਲ ਲੱਭ ਪਿਆ। ਉਹ ਸਾਰੀ ਦਿਹਾੜੀ ਉਹਨਾਂ ਨੂੰ ਸਿਖਾਉਣ ਪੜ੍ਹਾਉਣ ਲਈ ਰੁੱਝੇ ਰਹਿੰਦੇ ਸਨ।
ਇੱਕ ਨੂੰ ਪੂਰਨੇ ਪਾ ਕੇ ਦਿੰਦੇ ਤਾਂ ਦੂਜਾ ਕਹਿੰਦਾ, "ਓ ਗਿਆਨੀ ਜੀ, ਮੰਗੂ ਨੇ ਮੇਰੀ ਲਿਖਣ ਤੋੜ ਸੁੱਟੀ ਜੋ।" ਉਹਨੂੰ ਹੋਰ ਘੱਟ ਦਿੰਦੇ ਤਾਂ ਇੱਕ ਹੋਰ ਬੋਲ ਉੱਠਦਾ, "ਗਿਆਨੀ ਜੀ, ਵੇਖ ਬੰਤਾ ਮੇਰੀਆਂ ਸਾਂਗਾਂ ਲਾਹੁੰਦਾ ਏ।" ਉੱਧਰੋਂ ਲਾਗਲੇ ਤੱਪੜ 'ਤੇ ਬੈਠੀਆਂ ਕੁੜੀਆਂ ਆਪੇ ਵਿੱਚ ਗੁੱਤੋ-ਗੁੱਤੀ ਹੋ ਜਾਂਦੀਆਂ ਤੇ ਗਿਆਨੀ ਹੋਰੀਂ ਉਹਨਾਂ ਦਾ ਮੁਕੱਦਮਾ ਨਜਿੱਠਣ ਲੱਗਦੇ। ਇਹਨਾਂ ਕਾਵਾਂ-ਚਿੜੀਆਂ ਨੂੰ ਪੜ੍ਹਾਉਣ ਵਿੱਚ ਗਿਆਨੀ ਜੀ ਨੇ ਰਾਤ-ਦਿਨ ਇੱਕ ਕਰ ਦਿੱਤਾ ਤੇ ਦੋ ਕੁ ਮਹੀਨਿਆਂ ਵਿੱਚ ਮਸੇ ਉਹਨਾਂ ਨੂੰ ਬੈਠਣ ਦੀ ਹੀ ਆਦਤ ਪਾ ਸਕੇ। ਅੱਥਰੇ ਬਾਲ ਗਿਆਨੀ ਜੀ ਦਾ ਚਿੱਟਾ ਦਾੜ੍ਹਾ ਉਹਨਾਂ ਦੀ ਹਿੱਕ 'ਤੇ ਹਿੱਲਦਾ ਵੇਖ-ਵੇਖ ਕੇ ਹੱਸਦੇ ਤੇ ਦੋਹਰੇ ਹੋ ਜਾਂਦੇ। ਕੁੜੀਆਂ ਉਹਨਾਂ ਨੂੰ ਰਤਾ ਕੁ ਓਹਲੇ ਹੋਇਆ ਵੇਖ ਕੇ ਝੱਟ ਸਿਰੋਂ ਚੁੰਨੀਆਂ ਲਾਹ ਲੈਂਦੀਆਂ ਤੇ ਉਹਨਾਂ ਦੇ ਖੇਣੂ ਬਣਾ-ਬਣਾ ਕੇ ਪੱਟੀ ਉੱਤੇ ਉਛਾਲਦੀਆਂ ਹੋਈਆਂ ਥਾਲ ਪਾਉਣ ਲੱਗ ਪੈਂਦੀਆਂ ਤੇ ਆਪੋ-ਵਿੱਚੀਂ ਗੁੱਤਾਂ ਬੰਨ੍ਹ ਕੇ ਭੰਗੜਾ ਪਾ ਡਹਿ ਪੈਂਦੀਆਂ। ਪਰ ਗਿਆਨੀ ਹੋਰੀਂ ਵੀ ਲੰਮੇ ਦਾਹੀਏ ਬੰਨ੍ਹ ਕੇ ਬੈਠੇ ਸਨ। ਉਹਨਾਂ ਦਾ ਖ਼ਿਆਲ ਸੀ ਕਿ ਉਹ ਕਦੇ ਨਾ ਕਦੇ ਜ਼ਰੂਰ ਸਫਲ ਮਨੋਰਥ ਹੋ ਜਾਣਗੇ। ਇੱਕ ਦਿਨ ਗਿਆਨੀ ਜੀ ਤੇ ਬਚਨ ਸਿੰਘ ਬੈਠੇ ਕਿਸੇ ਮਾਮਲੇ 'ਤੇ ਬਹਿਸ ਕਰ ਰਹੇ ਸਨ। ਸਾਹਮਣੇ ਇੱਕ ਸਫ਼ ਉੱਤੇ ਕੁੜੀਆਂ ਮੁੰਡੇ ਪੜ੍ਹਾਈ ਕਰ ਰਹੇ ਸਨ। ਗੱਲਾਂ ਦਾ ਵਿਸ਼ਾ ਸੀ ਸੇਵਾ। ਗਿਆਨੀ ਜੀ ਕਹਿ ਰਹੇ ਸਨ। "ਸੇਵਾ ਬੜੀ ਕਠਿਨ ਹੈ। ਜਿਸ ਨੂੰ ਲੋਕੀਂ ਸੇਵਾ ਸਮਝ ਕੇ ਕਰ ਰਹੇ ਹਨ, ਉਹ ਅਸਲ ਵਿੱਚ ਉਸ ਦਾ ਸਾਂਗ।" ਗਿਆਨੀ ਜੀ ਦੇ ਮੂੰਹੋਂ ਨਿਕਲਿਆ ਹਰ ਇੱਕ ਸ਼ਬਦ ਬਚਨ ਸਿੰਘ ਦੇ ਦਿਲ 'ਤੇ ਡੂੰਘਾ ਅਸਰ ਕਰ ਰਿਹਾ ਸੀ। ਉਹ ਕੁਝ ਹੋਰ ਪੁੱਛਣ ਹੀ ਲੱਗਾ ਸੀ ਜੋ ਇਸੇ ਵੇਲੇ ਉਸ ਦਾ ਧਿਆਨ ਇੱਕ ਹੋਰ ਪਾਸੇ ਖਿੱਚਿਆ ਗਿਆ। ਉਸ ਦਾ ਮੂੰਹ ਦਰਵਾਜ਼ੇ ਵੱਲ ਸੀ। ਉਹ ਕਿੰਨੇ ਚਿਰ ਤੋਂ ਦਹਿਲੀਜ਼ਾਂ ਤੋਂ ਬਾਹਰ ਇੱਕ ਕੁੜੀ ਨੂੰ ਖਲੋਤੀ ਵੇਖ ਰਿਹਾ ਸੀ। ਕੁੜੀ ਦੀ ਉਮਰ ਬਾਰਾਂ-ਚੌਦਾਂ ਵਰ੍ਹਿਆਂ ਦੀ ਸੀ। ਉਸ ਨੇ ਸਿਰ 'ਤੇ ਕੂੜੇ ਦਾ ਭਰਿਆ ਇੱਕ ਛੱਜ ਚੁੱਕਿਆ ਹੋਇਆ ਸੀ, ਜਿਸ ਦੇ ਭਾਰ ਨਾਲ ਉਹ ਤੰਗ ਹੋ ਰਹੀ ਸੀ। ਵਿੱਚ-ਵਿੱਚ ਜਦੋਂ ਉਸ ਦੀ ਗਿੱਚੀ ਥੱਕ ਜਾਂਦੀ ਸੀ ਤਾਂ ਦੋਹਾਂ ਬਾਹਾਂ ਉੱਤੇ ਛੱਜ ਦਾ ਭਾਰ ਚੁੱਕ ਕੇ ਉਹ ਥਕਾਨ ਦੂਰ ਕਰ ਲੈਂਦੀ। ਉਸ ਦਾ ਚੰਨ ਵਰਗਾ ਚਿਹਰਾ ਕੰਗਾਲੀ ਦੇ ਬੱਦਲਾਂ ਵਿੱਚੋਂ ਚਮਕਾਂ ਮਾਰ ਰਿਹਾ ਸੀ। ਬਚਨ ਸਿੰਘ ਨੇ ਵੇਖਿਆ, ਪੜ੍ਹਨ ਵਾਲੀਆਂ ਕੁੜੀਆਂ ਜੋ ਬੂਹੇ ਦੇ ਲਾਗੇ ਹੀ ਸਨ, ਉਸ ਵੱਲ ਵੇਖ ਕੇ ਤੇ ਇੱਕ ਦੂਜੀ ਵੱਲ ਤੱਕ-ਤੱਕ ਕੇ ਹੱਸ ਰਹੀਆਂ ਸਨ। ਕੋਈ ਉਸ ਵੱਲ ਗੰਨੇ ਦੀ ਜੂਠੀ ਛਿੱਲ ਚੁੱਕ ਸੁੱਟਦੀ, ਕੋਈ ਸਫ਼ ਵਿੱਚੋਂ ਤੀਲੇ ਕੱਢ-ਕੱਢ ਕੇ ਉਸ ਦੇ ਸੁੱਟ ਰਹੀ ਸੀ ਤੇ ਕੋਈ ਆਨੇ-ਬਹਾਨੇ ਉਸ ਦੇ ਪਾਸੋਂ ਲੰਘਦੀ ਹੋਈ ਉਸ ਉੱਤੇ ਥੁੱਕੀ ਜਾਂਦੀ ਸੀ। ਪਰ ਉਸ ਕੁੜੀ ਦਾ ਇਸ ਪਾਸੇ ਧਿਆਨ ਹੀ ਨਹੀਂ ਸੀ। ਉਹ ਇੱਕ ਟਿਕ ਨਾਲ ਉਹਨਾਂ ਦੀਆਂ ਪੱਟੀਆਂ ਕਾਇਦਿਆਂ 'ਤੇ ਲਿਖਾਈ ਢੰਗ ਨਾਲ ਵੇਖ ਰਹੀ ਸੀ। ਉਸ ਨੇ ਇੱਕ ਵਾਰੀ ਫੇਰ ਛੱਜ ਦੋਹਾਂ ਹੱਥਾਂ ਨਾਲ ਉਤਾਂਹ ਚੁੱਕਿਆ। ਅਚਾਨਕ ਹੀ ਉਸ ਦੇ ਸਿਰ ਦਾ ਇੰਨੂੰ ਹੇਠਾਂ ਡਿੱਗ ਪਿਆ। ਕੁੜੀਆਂ ਨੇ ਜਦ ਡਿੱਠਾ ਤਾਂ ਉਹਨਾਂ ਨੂੰ ਹੋਰ ਮਖੌਲ ਦਾ ਬਹਾਨਾ ਮਿਲ ਗਿਆ। ਉਹਨਾਂ ਨੇ ਬਥੇਰਾ ਹਾਸਾ ਰੋਕਿਆ, ਪਰ ਮੂੰਹ ਘੁੱਟਦਿਆਂ-ਘੁੱਟਦਿਆਂ ਵੀ ਦੋ-ਤਿੰਨਾਂ ਕੁੜੀਆਂ ਦਾ ਹਾਸਾ ਨਿਕਲ ਹੀ ਗਿਆ। ਗਿਆਨੀ ਹੋਰਾਂ ਦੇ ਕੰਨੀਂ ਵੀ ਇਸ ਦੀ ਆਵਾਜ਼ ਪਈ। ਕੁੜੀ ਵਿਚਾਰੀ ਸ਼ਰਮਿੰਦੀ ਹੋ ਗਈ ਤੇ ਹੋਰ ਨਾ ਠਹਿਰ ਸਕੀ। ਗਿਆਨੀ ਹੋਰਾਂ ਕੁੜੀਆਂ ਨੂੰ ਰੋਕਿਆ ਤੇ ਸਭ ਪੱਟੀਆਂ ਵਿੱਚ ਸਿਰ ਦੇ ਕੇ ਚੁੱਪ ਹੋ ਗਈਆਂ। ਇਸ ਤੋਂ ਬਾਅਦ ਬਚਨ ਸਿੰਘ ਨੇ ਗਿਆਨੀ ਹੋਰਾਂ ਨੂੰ ਸਾਰੀ ਗੱਲ ਦੱਸੀ ਜੋ ਇਸ ਤਰ੍ਹਾਂ ਕਿ ਚੁੜੇਲਾਂ ਉਸ ਵਿਚਾਰੀ ਗ਼ਰੀਬਣੀ ਨੂੰ ਕਿੰਨੇ ਚਿਰ ਤੋਂ ਛੇੜ ਰਹੀਆਂ ਸਨ। ਗਿਆਨੀ ਹੋਰਾਂ ਨੂੰ ਕੇਵਲ ਕੁੜੀਆਂ ਦੇ ਹੱਸਣ ਤੋਂ ਹੀ ਗੁੱਸਾ ਆਇਆ ਸੀ, ਉਹਨਾਂ ਹੋਰ ਕੁਝ ਨਹੀਂ ਸੀ ਡਿੱਠਾ। ਉਹ ਬੋਲੇ, "ਖ਼ਬਰਦਾਰ ਜੇ ਮੁੜ ਕੇ ਖਰੂਦ ਕੀਤਾ।" ਬਚਨ ਸਿੰਘ ਬੋਲੇ, "ਚੁੱਪ ਕਰ ਛੱਡੋ, ਇਹ ਬੜੀਆਂ ਆਫ਼ਤਾਂ ਨੇ, ਬਥੇਰਾ ਇਹਨਾਂ ਨਾਲ ਸਿਰ ਖਪਾਇਆ ਏ, ਪਰ ਇਹਨਾਂ ਨੂੰ ਇੱਕ ਨਹੀਂ ਪਾਉਂਦੀ। ਸੱਚ ਕਿਹਾ ਏ, ਅਖੇ ਕੁੜੀਆਂ, ਚਿੜੀਆਂ, ਬੱਕਰੀਆਂ ਤੇ ਤਿੰਨੇ ਜਾਤੀਂ ਅੱਥਰੀਆਂ, ਇਹਨਾਂ ਨੂੰ ਤਾਂ।" ਗੱਲ ਟੋਕ ਕੇ ਬਚਨ ਸਿੰਘ ਬੋਲਿਆ, "ਗਿਆਨੀ ਜੀ, ਇਹ ਵੀ ਤੁਹਾਡੀ ਰਹਿਮਤ ਸਮਝੋ ਜੇ ਇਹਨਾਂ ਦੇ ਢਿੱਡੀਂ ਚਾਰ ਅੱਖਰ ਪਾ ਰਹੇ ਹੋ, ਨਹੀਂ ਤਾਂ।" ਮੁੰਡਿਆਂ ਵੱਲ ਇਸ਼ਾਰਾ ਕਰਕੇ, "ਇਹ ਜੂਠਾਂ ਪੜ੍ਹਨ ਜੋਗੀਆਂ ਨੇ? ਇਹ ਤਾਂ ਬੱਸ ਬਲਦਾਂ ਨੂੰ ਤੱਤਾ-ਤੱਤਾ ਕਰਨ ਹੀ ਜਾਣਦੇ ਨੇ।" ਥੋੜ੍ਹਾ ਚਿਰ ਮਗਰੋਂ ਬਚਨ ਸਿੰਘ ਚਲਾ ਗਿਆ।
ਬਾਬਾ ਰੋਡੂ ਜਦ ਮੰਗ ਪਿੰਨ ਕੇ ਘਰ ਮੁੜ ਰਿਹਾ ਸੀ ਤਾਂ ਰਸਤੇ ਵਿੱਚ ਉਸ ਨੂੰ ਖ਼ਿਆਲ ਆਇਆ ਜੋ ਸੁੰਦਰੀ ਲਈ ਕਿੰਨੇ ਦਿਨਾਂ ਤੋਂ ਕੁਝ ਨਹੀਂ ਸੀ ਲਿਆਂਦਾ। ਉਸ ਨੇ ਪੱਗ ਦਾ ਲੜ ਲਾਹਿਆ। ਉਸ ਦੇ ਪੱਲਿਓਂ ਤਿੰਨ ਧੇਲੇ ਤੇ ਇੱਕ ਪੈਸਾ ਨਿਕਲਿਆ। ਫਿਰ ਉਸ ਨੇ ਤਹਿਮਤ ਦੀ ਕੰਨੀ ਫਰੋਲੀ ਤੇ ਫਿਰ ਬੋਲੇ ਤੇ ਫਿਰ ਥੈਲੇ ਵਿੱਚੋਂ ਇੱਕ ਪਾਟੀ ਹੋਈ ਲੀਰ ਦੀ ਗੰਢ ਕੱਢੀ। ਇੱਕ ਥੜ੍ਹੇ 'ਤੇ ਬੈਠ ਕੇ ਉਸ ਨੇ ਸਾਰੇ ਪੈਸੇ ਗਿਣੇ ਜੋ ਤਿੰਨ ਕੁ ਆਨੇ ਬਣੇ। ਉਹ ਕਿੰਨਾ ਹੀ ਚਿਰ ਬੈਠਾ ਸੋਚਦਾ ਰਿਹਾ ਕਿ ਇਹਨਾਂ ਪੈਸਿਆਂ ਦਾ ਕੀ ਲਵੇ। ਅਖ਼ੀਰ ਉਸ ਨੂੰ ਖ਼ਿਆਲ ਆਇਆ ਕਿ ਸੁੰਦਰੀ ਰੋਜ਼ ਵਾਜਾ ਲੈਣ ਲਈ ਜ਼ਿੱਦ ਕਰਦੀ ਹੁੰਦੀ ਸੀ। ਉਹ ਮਨਿਆਰੀ ਵਾਲੇ ਦੀ ਹੱਟੀ ਗਿਆ। ਢਾਈਆਂ ਆਨਿਆਂ ਦਾ ਉਹਨੇ ਵਾਜਾ ਲਿਆ ਤੇ ਹਲਵਾਈ ਪਾਸੋਂ ਟਕੇ ਦੀ ਬਰਫ਼ੀ ਲੈ ਕੇ ਕਾਹਲੀ-ਕਾਹਲੀ ਘਰ ਪੁੱਜਾ। ਘਰ ਜਾ ਕੇ ਬਾਂਦਰੀ ਨੂੰ ਉਸ ਨੇ ਬੂਹੇ ਪਾਸੇ ਛੱਡ ਦਿੱਤਾ ਤੇ ਆਪ "ਸੁੰਦਰੋ, ਸੁੰਦਰੋ" ਆਵਾਜ਼ਾਂ ਦਿੰਦਾ ਅੰਦਰ ਵੜਿਆ। ਪਰ ਹੋਰ ਦਿਨਾਂ ਤੋਂ ਉਲਟ ਅੱਜ ਸੁੰਦਰੀ ਉਸ ਨੂੰ ਕਿਤੇ ਨਾ ਦਿਸੀ, ਜਿਹੜੀ ਪਹਿਲਾਂ ਰੋਜ਼ ਹੀ ਅਗਲਵਾੜੀ ਉਸ ਦੀ ਸਵਾਗਤ ਲਈ ਛੰਨ ਤੋਂ ਬਾਹਰ ਆ ਖਲੋਂਦੀ ਸੀ। ਉਹ ਛੇਤੀ ਨਾਲ ਅੰਦਰੋਂ ਬਾਹਰ ਆਇਆ। ਇੱਧਰ-ਉੱਧਰ ਤੱਕਿਆ, ਕਈ ਆਵਾਜ਼ਾਂ ਦਿੱਤੀਆਂ, ਪਰ ਸੁੰਦਰੀ ਦਾ ਕੋਈ ਉਸ ਨੂੰ ਪਤਾ ਨਾ ਲੱਗਾ। ਉਹ ਗੁੱਸੇ ਨਾਲ ਤਿਲਮਿਲਾ ਉੱਠਿਆ। ਇਸ ਗੁੱਸੇ ਵਿੱਚ ਕਿੰਨਾ ਪਿਆਰ, ਕਿੰਨੀ ਸਿੱਕ ਤੇ ਕਿੰਨੀ ਬੇਸਬਰੀ ਰਲੀ ਹੋਈ ਸੀ, ਇਸ ਦਾ ਅਨੁਮਾਨ ਕਰਨਾ ਔਖਾ ਹੈ। ਉਹ ਕਾਹਲੀ-ਕਾਹਲੀ ਜਦ ਛੰਨ ਦੇ ਪਿਛਲੇ ਪਾਸੇ ਗਿਆ ਤਾਂ ਉਸ ਨੇ ਡਿੱਠਾ, ਸੁੰਦਰੀ ਇੱਕ ਮੰਜਾ ਖੜ੍ਹਾ ਕਰਕੇ ਉਸ ਦੇ ਪਿਛਵਾੜੇ ਬੈਠੀ ਉਂਗਲ ਨਾਲ ਭੋਂ 'ਤੇ ਕੁਝ ਲਿਖ ਰਹੀ ਹੈ। ਵਿਚਾਰੇ ਰੋਡੂ ਦਾ ਸਾਹ ਮੁੜਿਆ। ਰੋਡੂ ਨੂੰ ਤੱਕਦਿਆਂ ਹੀ ਸੁੰਦਰੀ ਨੂੰ ਸਭ ਲਿਖਣਾ ਭੁੱਲ ਗਿਆ ਤੇ ਉਹ ਪਿਆਰ ਨਾਲ ਮੁਸਕਰਾਉਂਦੀ ਹੋਈ ਉਸ ਦੇ ਲੱਕ ਨੂੰ ਜੱਫੀ ਪਾ ਕੇ ਉਸ ਨੂੰ ਆਪਣੇ ਵੱਲ ਖਿੱਚਦੀ ਹੋਈ ਬੋਲੀ, "ਬਾਬਾ, ਆ ਤੈਨੂੰ ਕੁਝ ਦਿਖਾਵਾਂ, ਉਰੇ ਆ, ਛੇਤੀ ਹੋ, ਵੇਖ ਇੱਧਰ।" ਤੇ ਉਸ ਨੇ ਰੋਡੂ ਨੂੰ ਉੱਥੇ ਹੀ ਲਿਆ ਬਿਠਾਇਆ। ਫਿਰ ਉਸ ਦੀ ਪਿੱਠ ਵੱਲ ਹੋ ਕੇ ਦੋਹਾਂ ਹੱਥਾਂ ਦੀਆਂ ਤਲੀਆਂ ਨਾਲ ਉਸ ਦੇ ਚਿਹਰੇ ਨੂੰ ਥਾਪੜਦੀ ਹੋਈ ਬੋਲੀ, "ਇਹ ਵੇਖ ਬਾਬਾ ਇੱਧਰ।" ਤੇ ਆਪ ਉਸ ਦੇ ਸਾਹਮਣੇ ਆ ਕੇ ਇਸ ਤਰ੍ਹਾਂ ਬੁੜ੍ਹਕਣ ਲੱਗ ਪਈ, ਜਿਵੇਂ ਉਸ ਨੇ ਕੋਈ ਰੁਪਇਆਂ ਦਾ ਭਰਿਆ ਹੋਇਆ ਕੁੱਜਾ ਲੱਭ ਲਿਆਂਦਾ ਹੋਵੇ। ਰੋਡੂ ਉਸ ਦੀ ਚੰਚਲ ਬਾਲ ਲੀਲਾ 'ਤੇ ਮੁਗਧ ਹੋ ਰਿਹਾ ਸੀ। ਉਸ ਨੇ ਪਿਆਰ ਨਾਲ ਉਸ ਨੂੰ ਆਪਣੇ ਵੱਲ ਖਿੱਚ ਕੇ ਤੇ ਉਹਦਾ ਸਿਰ ਚੁੰਮ ਕੇ ਕਿਹਾ, "ਇਹ ਕੀ ਚੀਜ਼ ਬਲੋਲੇ ਵਾਹਣ ਡਈ ਹੋਈ ਏਂ ਪੁੱਤ?" ਸੁੰਦਰੀ ਨੇ ਉਸ ਪਾਸੋਂ ਆਪਣੇ ਆਪ ਨੂੰ ਛੁਡਾ ਕੇ ਤੇ ਅੱਖਰਾਂ ਵੱਲ ਉਸ ਦਾ ਧਿਆਨ ਦਿਵਾਉਂਦਿਆਂ ਹੋਇਆਂ ਕਿਹਾ, "ਹਾਂ ਚੀਚ ਬਲੋਲੇ," ਅੱਖਰਾਂ 'ਤੇ ਉਂਗਲ ਲਾ ਕੇ, "ਔ ਵੇਖ ਖਾਂ ਬਾਬਾ, ਔ ਵੇਖ ਖਾਂ ਬਾਬਾ, ਔ ਊੜਾ ਈ ਤੇ ਇਹ ਦੇਖ ਸੱਸਾ ਤੇ ਨਾਲੇ ਇਹ ਦੇਖ ਸੋਚ-ਸੋਚ ਕੇ, ਠਹਿਰ ਜਾ, ਮੈਨੂੰ ਨਾਂ ਈ ਭੁੱਲ ਗਿਆ, ਆਹੋ ਇਹਨੂੰ ਕਹਿੰਦੇ ਆ ਪੱਪਾ।" ਰੋਡੂ ਵਿਚਾਰੇ ਦੀ ਜਾਨ ਬਲਾ, ਸੱਸਾ ਕੀ ਹੁੰਦਾ ਤੇ ਪੱਪਾ ਕਿਸ ਨੂੰ ਕਹਿੰਦੇ ਨੇ। ਉਹ ਹੱਸਦਾ ਹੋਇਆ ਬੋਲਿਆ, "ਨੀ ਵਾਹ ਨੀ ਮੇਰੀ ਪੜ੍ਹਾਕੋ, ਹੇ ਪੁੱਤ ਤੈਨੂੰ ਕੀ ਪਤਾ ਕਿੱਦਾਂ ਲਿਖੀਦਾ ਏ?" "ਆਹੋ ਬਾਬਾ, ਉਹ ਏਦਾਂ ਈ ਲਿਖਦੀਆਂ ਸੀ ਕਿ ਕੌਣ ਉਹ ਕੁੜੀਆਂ ਹੋਰ ਕੌਣ?" "ਆਹੋ ਬਾਬਾ, ਉਹ ਏਦਾਂ ਈ ਲਿਖਦੀਆਂ ਸੀ ਕਿ ਕੌਣ? ਉਹ ਕੁੜੀਆਂ ਹੋਰ ਕੌਣ?" "ਕਿਹੜੀਆਂ ਕੁੜੀਆਂ?" "ਉਹ ਜਿਹੜੀਆਂ ਗੁਰਦੁਆਰੇ ਪੜ੍ਹਦੀਆਂ ਨੇ।" "ਤੇ ਪੁੱਤ ਤੈਨੂੰ ਕੀ ਪਤਾ ਜੋ ਏਦਾਂ ਲਿਖਦੀਆਂ ਨੇ?" "ਮੈਨੂੰ ਪਤਾ ਏ ਕਿ ਮੈਂ ਤੇ ਰੋਜ਼ ਵੇਹਨੀ ਹੁੰਨੀ ਆਂ, ਅੱਜ ਵੀ ਵੇਖਿਆ ਸੀ ਜਦੋਂ ਰੂੜੀ 'ਤੇ ਕੂੜਾ ਸੁੱਟਣ ਗਈ ਸਾਂ ਨਾ, ਉਹ ਪਈਆਂ ਲਿਖਦੀਆਂ ਸਨ।" "ਫੇਰ?" "ਫੇਰ ਪਈਆਂ ਲਿਖਣ, ਤੈਨੂੰ ਕੀ?" ਬੱਚਿਆਂ ਵਾਲੀ ਜਿੱਦ ਕਰਕੇ ਤੇ ਰੋਣਾ ਮੂੰਹ ਬਣਾ ਕੇ ਉਹ ਮੱਛਰਦੀ ਹੋਈ ਬੋਲੀ, "ਨਾ ਬਾਬਾ, ਮੈਂ ਵੀ ਲਿਖਿਆ ਕਰੂੰ।" ਹੱਸਦਿਆਂ-ਹੱਸਦਿਆਂ ਤੇ ਕੁਝ ਉਦਾਸੀ ਦੇ ਭਾਵ ਨਾਲ ਰੋਡੂ ਉਸ ਦੀ ਠੋਡੀ ਫੜ ਕੇ ਬੋਲਿਆ, "ਵੇਖ ਖਾਂ, ਵੱਡੀ ਪੜ੍ਹਾਕੋ, ਸ਼ੁਦੈਣੇ, ਲਿਖਣਾ ਪੜ੍ਹਨਾ ਕੋਈ ਸਾਡਾ ਕੰਮ ਐ?" ਸੁੰਦਰੀ ਦੇ ਦਿਲ ਵਿੱਚ ਨਿਰਾਸ਼ਤਾ ਜਿਹੀ ਛਾ ਗਈ ਤੇ ਪ੍ਰਸ਼ਨ ਭਰੀ ਨਜ਼ਰ ਨਾਲ ਉਸ ਵੱਲ ਤੱਕਦੀ ਹੋਈ ਬੋਲੀ, "ਤੇ ਹੋਰ ਕੀਹਦਾ ਕੰਮ ਐ?"
ਪੁੱਤ, ਉਹ ਤੇ ਹੋਈਆਂ ਸਰਦਾਰਾਂ ਮਹਾਜਨਾਂ ਦੀਆਂ ਕੁੜੀਆਂ ਤੇ ਅਸੀਂ ਹੋਏ ਗਰੀਬ ਮੰਗਤੇ। ਸਾਨੂੰ ਕੀ ਲੱਗੇ ਭਲਾ ਇਹੋ ਜਿਹੇ ਕੰਮਾਂ ਨਾਲ? ਮੰਗਤੇ ਨਹੀਂ ਪੜ੍ਹਿਆ ਕਰਦੇ। ਇਹ ਸੁਣ ਕੇ ਸੁੰਦਰੀ ਦੇ ਚਿਹਰੇ 'ਤੇ ਵਧੇਰੇ ਨਿਰਾਸ਼ਤਾ ਛਾ ਗਈ ਤੇ ਉਹ ਸੋਚਣ ਲੱਗੀ, ਮੈਂ ਸੱਚਮੁੱਚ ਹੀ ਬੜਾ ਅਯੋਗ ਕੰਮ ਕੀਤਾ ਏ। ਪਰ ਬਾਲਾਂ ਵਾਲੀ ਜਿੱਦ ਪਿੱਟਦੀ ਹੋਈ ਫਿਰ ਬੋਲੀ, ਤੇ ਬਾਬਾ, ਸਾਨੂੰ ਸਾਥੋਂ ਨਹੀਂ ਅਸੀਂ ਸਾਥੋਂ ਨਹੀਂ ਪੜ੍ਹੀਦਾ? ਪੁੱਤ, ਡਾਢਿਆਂ ਦਾ ਸੁਣਿਆ ਨਹੀਂਓਂ, ਸੱਤੀ ਵੀਹੀਂ ਸੌ ਹੁੰਦਾ ਏ। ਉਹ ਕਹਿੰਦੇ ਹੁੰਦੇ ਨੇ, ਜੇ ਕਮੀਣ ਜਾਤਾਂ ਵੀ ਪੜ੍ਹ ਗਈਆਂ ਤੇ ਉਹਨਾਂ ਦੇ ਕੰਮ ਧੰਦੇ ਕੌਣ ਕਰਿਆ ਕਰੂ? ਕੁੜੀ ਦਾ ਦਿਲ ਫਿਰ ਵੀ ਨਾ ਮੰਨਿਆ। ਉਹ ਅੜੀ ਕਰਦੀ ਹੋਈ ਬੋਲੀ, ਨਾ ਬਾਬਾ, ਮੈਂ ਲਿਖਿਆ ਕਰੂੰ, ਅੰਦਰ ਬਹਿ ਕੇ ਲਿਖ ਲਿਆ ਕਰੂੰ। ਉਹਨਾਂ ਨੂੰ ਕੀ ਪਤਾ ਲੱਗਣਾ ਏ? ਦਿਨੇ ਜਦੋਂ ਕੂੜਾ ਸੁੱਟਣ ਜਾਇਆ ਕਰੂੰ, ਉੱਥੇ ਕੁੜੀਆਂ ਦੇ ਅੱਖਰ ਵੇਖ ਆਇਆ ਕਰੂੰ ਤੇ ਰਾਤ ਨੂੰ। ਵਿੱਚੋਂ ਹੀ ਰੋਡੂ ਬੋਲਿਆ, ਚੱਲ ਛੱਡ ਪਰੇ ਵਿਹਲੀਆਂ ਗੱਲਾਂ, ਲੈ ਫੜ। ਤੇ ਉਸਨੇ ਵਾਜਾ ਤੇ ਮਠਿਆਈ ਦਾ ਡੂਨਾ ਉਸਨੂੰ ਫੜਾ ਦਿੱਤਾ। ਉਹੀ ਵਾਜਾ ਜਿਸ ਦੀ ਮੰਗ ਉਹ ਲਗਾਤਾਰ ਕਈ ਹਫ਼ਤਿਆਂ ਤੋਂ ਕਰ ਰਹੀ ਸੀ, ਉਸਨੂੰ ਮਿਲ ਗਿਆ। ਰੋਡੂ ਦਾ ਖ਼ਿਆਲ ਸੀ ਕਿ ਸੁੰਦਰੀ ਵਾਜਾ ਲੈ ਕੇ ਸਿੱਧੀਆਂ ਪੁੱਠੀਆਂ ਛਾਲਾਂ ਮਾਰੇਗੀ, ਪਰ ਸੁੰਦਰੀ ਨੇ ਲਾਪਰਵਾਹੀ ਨਾਲੋਂ ਦੋਵੇਂ ਚੀਜ਼ਾਂ ਫੜੀਆਂ ਤੇ ਉਵੇਂ ਹੀ ਅੰਦਰ ਜਾ ਕੇ ਇੱਕ ਨੁੱਕਰੇ ਰੱਖ ਆਈ।